ਪ੍ਰਦੂਸ਼ਣ ਨੂੰ ਲੈ ਕੇ CM ਮਾਨ ਦਾ ਬਿਆਨ, ਬਲੇਮ ਗੇਮ ਨਹੀਂ ਚੱਲੇਗੀ, ਇੱਕ ਦੂਜੇ ਨੂੰ ਜ਼ਿੰਮੇਵਾਰ ਠਹਿਰਾਉਣਾ ਠੀਕ ਨਹੀਂ। ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਕਿ ਇਹ ਸਿਰਫ ਪੰਜਾਬ ਨਹੀਂ, ਕਈ ਸੂਬਿਆਂ ਦੀ ਸਮੱਸਿਆ ਹੈ, ਸੋ ਹੱਲ ਦੇ ਲਈ ਰਲ ਕੇ ਕੰਮ ਕਰਨਾ ਹੋਵੇਗਾ। CM ਮਾਨ ਦੇ ਵੱਲੋਂ ਕਿਹਾ ਗਿਆ, ਪ੍ਰਦੂਸ਼ਣ ਨੂੰ ਲੈ ਕੇ ਬਿਆਨ ਦਿੱਤਾ ਗਿਆ ਕਿ ਇਹ ਬਲੇਮ ਗੇਮ ਨਹੀਂ ਚੱਲੇਗੀ, ਇੱਕ ਦੂਸਰੇ ਦੇ ਉੱਪਰ ਬਲੇਮ ਲਗਾਉਣਾ ਠੀਕ ਨਹੀਂ, ਇਹ ਸਿਰਫ ਪੰਜਾਬ ਨਹੀਂ, ਕਈ ਸੂਬਿਆਂ ਦੀ ਸਮੱਸਿਆ ਹੈ ਤੇ ਸਾਨੂੰ ਰਲ ਕੇ ਇਸ ਦੇ ਹੱਲ ਦੇ ਲਈ ਕੰਮ ਕਰਨਾ ਹੋਵੇਗਾ।
ਜੀ ਸਰ,
ਪੰਜਾਬ ਵਿਜ਼ਨ
ਮਾਈਕ ਨੀਚੇ ਭਾਈ। ਜੀ ਸਰ।
2047 ਸੈਮੀਨਾਰ ਇੱਕ ਹੋ ਰਿਹਾ ਤੇ ਜਿਹਦੇ ਵਿੱਚ ਪੰਜਾਬ ਨੂੰ ਦਰਪੇਸ਼ ਜਿਹੜੀਆਂ ਮੁਸ਼ਕਲਾਂ ਨੇ ਉਹਦੇ ਸੰਬੰਧੀ ਬੜੇ ਬੜੇ ਐਕਸਪਰਟ ਆਏ ਨੇ, ਬੜੇ ਬੜੇ ਐਕਸਪਰਟ ਆਏ ਨੇ, ਖੇਤੀ ਦੇ ਐਕਸਪਰਟ ਆਏ ਨੇ ਔਰ ਇੰਡਸਟਰੀ ਦੇ ਲੋਕ ਆਏ ਨੇ ਔਰ ਜੋ ਵੀ ਪੰਜਾਬ ਨਾਲ ਸੰਬੰਧਿਤ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ, ਉਹ ਇਕੱਠੇ ਹੋਏ ਨੇ।
ਸ਼ਾਂਤ। ਜੀ ਸਰ।
ਸੋ ਬ੍ਰੇਨਸਟਾਰਮਿੰਗ ਹੋਊਗੀ, ਚੰਗੀ ਗੱਲ ਹੈ, ਸਾਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਔਰ ਪੰਜਾਬ ਹਮੇਸ਼ਾ ਤੋਂ ਲੀਡਰ ਰਿਹਾ, ਦੇਸ਼ ਨੂੰ ਲੀਡ ਕਰਦਾ ਰਿਹਾ, ਚਾਹੇ ਉਹ ਆਜ਼ਾਦੀ ਦਾ ਸੰਘਰਸ਼ ਹੋਵੇ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਜਦੋਂ ਦੇਸ਼ ਬਾਹਰੋਂ ਕਣਕ ਮੰਗਾਉਂਦਾ ਸੀ ਤਾਂ ਅਸੀਂ ਹਰੀ ਕ੍ਰਾਂਤੀ ਲਿਆਂਦੀ।
ਜੀ।
ਹਾਂ, ਉਹਦੇ ਕਰਕੇ ਦਿੱਕਤਾਂ ਆਈਆਂ ਕਿ ਸਾਡਾ ਪਾਣੀ ਥੱਲੇ ਚਲਾ ਗਿਆ, ਸਾਡਾ ਜਿਹੜਾ ਵਾਤਾਵਰਨ ਜਿਹੜਾ ਉਹਤੇ ਅਸਰ ਪਿਆ। ਤੇ ਅੱਜ ਮੈਨੂੰ ਉਮੀਦ ਹੈ ਕਿ ਇਹੋ ਜਿਹੇ ਜਿਹੜੇ ਸੈਮੀਨਾਰ ਨੇ ਉਹਨਾਂ ਦੇ ਵਿੱਚੋਂ ਕੁਛ ਨਾ ਕੁਛ ਨਿਕਲੂਗਾ, ਨਿਚੋੜ ਨਿਕਲੂਗਾ ਤਾਂ ਸਰਕਾਰਾਂ ਉਹ 'ਤੇ ਫੈਸਲਾ ਕਰਨਗੀਆਂ। ਤੇ ਮੈਨੂੰ ਉਮੀਦ ਹੈ ਕਿ ਕੱਲ੍ਹ PAU 'ਚ ਗਿਆ ਸੀ ਮੈਂ, ਉੱਥੇ ਵੀ ਸਾਇੰਟਿਸਟ ਆਏ ਹੋਏ ਨੇ, ਜੋ ਕਲਾਈਮੇਟ ਚੇਂਜ ਹੋ ਰਿਹਾ ਹੈ ਪੂਰੀ ਦੁਨੀਆ ਦੇ ਵਿੱਚ, ਤੋ ਉਹਦੇ ਤੇ ਡਿਸਕਸ਼ਨ ਚੱਲ ਰਿਹਾ ਔਰ ਪੰਜਾਬ ਵੱਲ ਪੂਰੀ ਦੁਨੀਆ ਦੇਖ ਰਹੀ ਹੈ ਇਸ ਵਕਤ।
ਸਰ, ਕੇਂਦਰ ਵੱਲੋਂ
ਜੀ, ਹਰ ਗੱਲ ਤੇ ਇਸ ਤਰ੍ਹਾਂ ਕਰਨਾ ਚੰਗਾ ਨਹੀਂ। ਇਹ ਮੱਧ ਪ੍ਰਦੇਸ਼ ਦੀ ਪ੍ਰੋਬਲਮ ਵੀ ਹੈ, ਇਹ ਯੂਪੀ ਦੀ ਵੀ ਹੈ, ਇਹ ਹਰਿਆਣੇ ਦੀ ਵੀ ਹੈ, ਠੀਕ ਹੈ ਨਾ। ਉਹ ਤਾਂ ਪਾਕਿਸਤਾਨ ਵਾਲੀ ਜਿਹੜੀ ਮੁੱਖ ਮੰਤਰੀ ਹੈ ਪੰਜਾਬ ਵਾਲੀ ਮਰੀਅਮ, ਉਹ ਵੀ ਕਹਿੰਦੀ ਮੈਂ ਚਿੱਠੀ ਲਿਖੂੰ ਭਗਵੰਤ ਮਾਨ ਨੂੰ ਕਿ ਲਾਹੌਰ ਆਉਂਦਾ ਸਾਡਾ ਧੂੰਆਂ ਕੋਈ ਗੇੜੇ ਕੱਢੀ ਜਾਂਦਾ ਯਾਰ, ਹੈਂ। ਮਤਲਬ ਇਹਦਾ ਕੋਈ ਹੱਲ ਇਹਦਾ ਬਹਿ ਕੇ ਕਰਨਾ ਪਊਗਾ। ਬਹੁਤ ਵਾਰੀ ਮੀਟਿੰਗਾਂ ਹੋ ਗਈਆਂ, ਐਦਾਂ ਨਹੀਂ ਹੱਲ ਹੋਣਾ। ਇਹਦੇ ਵਾਸਤੇ ਸਾਨੂੰ ਕੋਈ ਪ੍ਰੈਕਟੀਕਲ ਜਾਂ ਹੋਮਵਰਕ ਕਰਕੇ ਕੰਮ ਕਰਨਾ ਪਊ। ਕ੍ਰੌਪ ਡਾਈਵਰਸਿਫਿਕੇਸ਼ਨ ਅਸੀਂ ਕਹਿ ਚਾਹੁੰਦੇ ਹਾਂ, ਸਾਨੂੰ ਜਿੰਨਾ ਝੋਨੇ ਚੋਂ ਇੱਕ ਇੱਕ ਏਕੜ ਚੋਂ ਬਚਦਾ ਹੈ, ਸਾਨੂੰ ਮੱਕੀ ਚੋਂ ਦੇ ਦਿਓ, ਸਾਨੂੰ ਬਾਜਰੇ ਚੋਂ ਦੇ ਦਿਓ, ਸਾਨੂੰ ਮਸੂਰ ਦੀ ਦਾਲ ਚੋਂ ਜਿਹੜੇ ਤੁਸੀਂ ਬਾਹਰੋਂ ਮੰਗਾਉਂਦੇ ਨੇ, ਦੇਸ਼ ਜਿਹੜਾ ਇੰਪੋਰਟ ਕਰਦਾ, ਉਹਦੇ ਚੋਂ ਦੇ ਦਿਓ। ਅਸੀਂ ਝੋਨਾ ਤਾਂ ਸਾਡੀ ਖੁਰਾਕ ਦਾ ਹਿੱਸਾ ਵੀ ਹੈ ਨਹੀਂ। ਸੋ ਇਸ ਕਰਕੇ ਬਲੇਮ ਗੇਮ ਨਹੀਂ ਚੱਲਣੀ ਚਾਹੀਦੀ। ਕਿਸੇ ਦੀ ਨਾ ਐਨਓਸੀ ਦੀ ਲੋੜ ਨਹੀਂ ਹੈਗੀ। ਭਗਤ ਸਿੰਘ ਸੀ, ਜਿਹੜੇ ਕਹਿੰਦੇ ਆ ਨਾ ਰੈਵੋਲੂਸ਼ਨਰੀ ਸੀ, ਉਹਨਾਂ ਦੇ ਬੱਚੇ ਬਾਹਰ ਪੜ੍ਹਦੇ ਆ, ਤੇ ਜਿਹੜੀ ਉਮਰ 'ਚ ਬੱਚੇ ਬਾਹਰ ਪੜ੍ਹਨ ਭੇਜੇ ਉਸ ਉਮਰ 'ਚ ਫਾਂਸੀ ਦੇ ਰੱਸੇ 'ਚ।